ਬਹੁਤ ਬੜੇ ਆਫੀਸਰ ਨੇ ਇੱਕ ਸੁਜੈਸ਼ਨ ਦਿੱਤੀ ਸੀ, ਜਸਟ ਵੈਲ ਬੀਇੰਗ। ਉਹਨਾਂ ਨੇ ਮੈਨੂੰ ਕਿਹਾ ਵੀ ਪਰਮਜੀਤ, it's a very good ਕਿ ਤੁਸੀਂ ਡਰਿੰਕ ਨਹੀਂ ਕਰਦੇ, ਪਰ ਮੈਂ ਤੁਹਾਨੂੰ ਇਹ ਸੁਜੈਸਟ ਕਰਦਾ ਕਿ ਜਦੋਂ ਤੁਸੀਂ 50 ਕ੍ਰਾਸ ਕਰ ਜਾਓਗੇ ਆਪਣੀ ਲਾਈਫ ਦੇ, ਇੱਕ ਪੈਗ ਡੇਲੀ ਪੀਣਾ ਸ਼ੁਰੂ ਕਰਿਓ, ਸੋ that ਤੁਹਾਡੀ ਹੈਲਥ ਅੱਛੀ ਰਵੇ। ਔਰ ਮੈਂ ਇੱਕ ਐਸਾ ਬੰਦਾ, ਮੈਂ ਕੋਈ ਵੀ ਕਿਸੇ ਦੇ ਕਹੇ ਤੇ ਕੰਮ ਨਹੀਂ ਕਰਦਾ ਜਦ ਤੱਕ ਮੇਰੀ ਆਪਣੀ ਐਨਾਲਿਸਿਸ ਨਾ ਹੋਵੇ। ਮੈਂਨੇ ਕਈ ਪੀਜੀਆਈ ਦੇ ਡਾਕਟਰ ਸੀਗੇ ਮੇਰੇ ਜਾਣਕਾਰ, ਮੈਂ ਉਹਨਾਂ ਨਾਲ ਕੰਸਲਟ ਕੀਤਾ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਕਿ ਪਰਮਜੀਤ, ਅਗਰ ਤੁਸੀਂ ਅਲਕੋਹਲ ਜਾਂ ਕੋਈ ਵੀ ਡਰੱਗ ਯੂਜ਼ ਨਹੀਂ ਕਰ ਰਹੇ, ਇਸ ਤੋਂ ਬੈਟਰ ਕੁਝ ਨਹੀਂ ਹੋ ਸਕਦਾ ਹੈਲਥ ਵਾਸਤੇ। ਅਗਰ ਤੁਸੀਂ ਇੱਕ ਪੈਗ ਮਹੀਨੇ 'ਚ ਵੀ ਪੀਂਦੇ ਹੋ, ਮਹਿੰਗੀ ਤੋਂ ਮਹਿੰਗੀ ਸ਼ਰਾਬ ਦਾ ਵੀ ਪੀਂਦੇ ਹੋ, ਈਵਨ then ਉਹ ਤੁਹਾਡਾ ਲੀਵਰ ਖਰਾਬ ਕਰੇਗੀ ਹੀ ਕਰੇਗੀ। ਸ਼ਰਾਬ ਨੂੰ ਛੋੜ ਦਿਓ, ਡਰੱਗਸ ਨੂੰ ਛੋੜ ਦਿਓ, ਜੋ ਸਾਡੀਆਂ ਲਾਈਫ ਸੇਵਿੰਗ ਡਰੱਗਸ ਨੇ, ਮੈਡੀਸਨਸ ਨੇ, ਉਹਨਾਂ ਨੂੰ ਵੀ ਡਾਕਟਰਸ ਕਹਿੰਦੇ ਆ ਜ਼ਿਆਦਾ ਨਹੀਂ ਖਾਣਾ ਚਾਹੀਦਾ, ਇਹ ਤੁਹਾਡੇ ਸਰੀਰ ਦਾ ਨੁਕਸਾਨ ਕਰਦੀਆਂ ਨੇ।